ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆਈ ਹਾਂ ਜੀ ਆਪਣੀ ਛੱਤ ਤੇ, ਜਿੱਥੇ ਮੈਂ ਸਬਜ਼ੀਆਂ ਲਗਾਈਆਂ ਹੋਈਆਂ, ਉਹ ਵਾਲੀ ਛੱਤ ਤੇ ਆਈ ਹਾਂ। ਇੱਕ ਛੱਤ ਤੇ ਆਪਣੇ ਜਿਹੜੇ ਫਲਾਂ ਵਾਲੇ ਬੂਟੇ ਲੱਗੇ ਹੋਏ ਆ ਤੇ ਇੱਕ ਛੱਤ ਤੇ ਆਪਾਂ ਲਗਾਈਆਂ ਹੋਈਆਂ ਸਾਰੀਆਂ ਸਬਜ਼ੀਆਂ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਗੋਭੀ। ਇਹ ਦੇਖੋ ਆਪਣੀ ਗੋਭੀ ਦੇ ਬੂਟੇ, ਤੁਸੀਂ ਦੇਖੋ ਕਿੰਨੇ ਮਤਲਬ ਸਿਹਤਮੰਦ ਨੇ। ਦੇਖੋ ਫੁੱਲ ਵੀ ਕਾਫੀ, ਮਤਲਬ 300-400 ਗ੍ਰਾਮ ਦਾ ਇੱਕ ਫੁੱਲ ਲਗਭਗ ਇਹ ਛੋਟੇ ਜਿਹੇ ਗਮਲਿਆਂ ਦੇ ਵਿੱਚ ਹੀ ਨਿਕਲ ਆਇਆ। ਤੁਹਾਨੂੰ ਮੈਂ ਗਮਲੇ ਦਿਖਾਉਣੀ, ਦੇਖੋ ਇਹ ਵੀ ਇੱਧਰ ਵੀ ਫੁੱਲ ਨਿਕਲਿਆ ਆ। ਇਹ ਗਮਲਾ 6 ਇੰਚੀ ਦਾ ਹੈਗਾ ਮੇਰਾ, ਤੇ ਮਿੱਟੀ ਵੀ ਵਿੱਚ ਪੌਣਾ ਕੁ ਗਮਲਾ ਹੀ ਮੈਂ ਮਿੱਟੀ ਰੱਖੀ ਸੀਗੀ। ਤੇ ਸਭ ਤੋਂ ਜ਼ਿਆਦਾ ਨਾ ਇਹਦੇ ਵਿੱਚ ਪੱਤੇ ਜਿਹੜੇ ਹੁੰਦੇ ਉਹੀ ਪਾਏ ਹੋਏ ਆ, ਮਿੱਟੀ ਮੈਂ ਬਹੁਤ ਘੱਟ ਪਾਈ ਆ, ਅੱਧਿਓਂ ਜ਼ਿਆਦਾ ਮੈਂ ਪੱਤੇ ਹੀ ਪਾਏ ਸੀ, ਜਾਣੀ ਕਿ 60% ਮੈਂ ਪੱਤੇ ਪਾਏ ਸੀਗੇ। ਇਹ ਦੇਖੋ ਇਹ ਫੁੱਲ ਹਲੇ ਬੰਦ ਆ, ਪਰ ਜਿਹੜਾ ਗੋਭੀ ਦਾ ਰੰਗ ਆ ਬਿਲਕੁਲ ਚਿੱਟੇ ਫੁੱਲ ਨਿਕਲੇ ਇਹਨੂੰ, ਤੇ ਕੋਈ ਵੀ ਇਹਨੂੰ ਖਾਦ ਕੁਛ ਵੀ, ਕੋਈ ਦਵਾਈ ਕੁਛ ਵੀ ਨਹੀਂ ਪਾਇਆ ਗਿਆ। ਇਹ ਦੇਖੋ ਬ੍ਰੋਕਲੀ ਦੇ ਵੀ ਇੱਦਾਂ ਛੋਟੇ ਛੋਟੇ ਫੁੱਲ ਨਿਕਲ ਆਏ ਆ। ਇਹ ਆਪਣੀ ਹੈਗੀ ਜੀ ਬੰਦ ਗੋਭੀ ਦਾ ਵੀ ਇਸ ਤਰ੍ਹਾਂ ਜਿਹੜਾ ਹੈੱਡ ਵਾ ਉਹ ਬਣਨਾ ਦੇਖੋ ਸਟਾਰਟ ਹੋ ਗਿਆ, ਕਾਫੀ ਵੱਡਾ ਜਿਹੜਾ ਇਹਦਾ ਹੈੱਡ ਹੋ ਚੁੱਕਾ ਆ ਆਪਣੇ ਬੰਦ ਗੋਭੀ ਦਾ। ਚਿੱਟੇ ਫੁੱਲ ਬਹੁਤ ਸੋਹਣੇ ਨਿਕਲੇ ਦੇਖੋ ਤੁਸੀਂ। ਇੱਕ ਤਾਂ ਆਪਣੇ ਹੁਣ ਬਾਰਿਸ਼ ਹੋ ਗਈ ਆ, ਉਹਦੇ ਨਾਲ ਵੀ ਜਿਹੜੇ ਫੁੱਲ ਆ ਉਹ ਬਹੁਤ ਵਧੀਆ ਜਿਹੜੇ ਬਣੇ ਆ, ਬਿਲਕੁਲ ਹੈਲਦੀ ਜਿਹੜੀ ਗੋਭੀ ਹੋ ਗਈ ਸਾਰੀ। ਦੇਖੋ ਤੁਸੀਂ ਜਿੱਦਾਂ ਖੇਤ ਵਿੱਚ ਲੱਗੀ ਹੁੰਦੀ ਨਾ, ਇਸ ਤਰ੍ਹਾਂ ਲੱਗ ਰਹੀ ਆ ਗੋਭੀ ਲੱਗੀ ਹੋਈ। ਇੱਧਰ ਵੀ ਤੁਹਾਨੂੰ ਮੈਂ ਦਿਖਾਉਣੀ ਗੋਭੀ, ਇਹ ਤੁਸੀਂ ਦੇਖ ਸਕਦੇ ਹੋ ਥੱਲੇ ਪੱਕਾ ਥਾਂ ਆ, ਟਾਈਲ ਲੱਗੀ ਹੋਈ ਆ, ਛੱਤ ਦੇ ਉੱਤੇ ਆਪਣੇ ਲੱਗੀ ਹੋਈ ਆ ਗੋਭੀ। ਇੱਧਰ ਟਮਾਟਰ ਲੱਗੇ ਹੋਏ ਆਪਣੇ, ਇਹ ਸਾਰੀ ਇੱਧਰ ਬੰਦ ਗੋਭੀ ਆ, ਵਿੱਚ ਹੀ ਫੁੱਲ ਗੋਭੀ ਆ। ਤੁਸੀਂ ਫੁੱਲਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਜਿਹੜੀ ਸਿਹਤਮੰਦ ਆ ਆਪਣੇ ਗੋਭੀ ਹੋਈ ਆ ਛੱਤ ਦੇ ਉੱਤੇ। ਇਹ ਵੀ ਦੇਖੋ ਚਿੱਟੇ ਫੁੱਲ ਆ ਬਿਲਕੁਲ। ਤੇ ਅੱਜ ਮੈਂ ਤੋੜਨੀ ਤੇ ਨਹੀਂ ਹੈਗੀ, ਮੈਂ ਥੋੜ੍ਹੀ ਜਿਹੀ ਇੱਕ ਮੂਲੀਆਂ ਲਿਜਾਣੀਆਂ ਸੀ ਤੇ ਇੱਕ ਮੈਂ ਥੋੜ੍ਹੀ ਮੇਥੀ ਲੈਣ ਆਈ ਸੀ, ਤੇ ਮੈਂ ਕਿਹਾ ਚਲੋ ਤੁਹਾਨੂੰ ਮੈਂ ਦਿਖਾਉਂਦੀ ਹਾਂ ਆਪਣੀ ਸਬਜ਼ੀ। ਇਹ ਆਪਣੇ ਹੈਗੇ ਆਲੂਆਂ ਦੇ ਬੂਟੇ ਵੀ ਤੁਸੀਂ ਦੇਖੋ ਕਿੰਨੇ ਸਿਹਤਮੰਦ ਆ, ਕੋਈ ਦਵਾਈ ਕੋਈ ਖਾਦ ਕੁਛ ਨਹੀਂ ਪਾਇਆ, ਸਿਰਫ ਇਹ ਪੱਤਿਆਂ ਦੇ ਵਿੱਚ ਹੀ ਲੱਗੇ ਹੋਏ ਆ। ਪੱਤਿਆਂ ਦੀ ਜਿਹੜੀ ਖਾਦ ਹੁੰਦੀ ਆ ਉਹਦੇ ਵਿੱਚ ਹੀ ਮੈਂ ਲਗਾਤੇ ਸੀ, ਮਿੱਟੀ ਵੀ ਨਹੀਂ ਮੈਂ ਪਾਈ ਸੀ ਇਹਦੇ ਵਿੱਚ, ਇਕੱਲੇ ਪੱਤੇ ਹੀ ਪਏ ਸੀ ਤੇ ਉਹਦੇ ਵਿੱਚ ਹੀ ਮੈਂ ਆਲੂ ਜਿਹੜੇ ਸੀ ਉਹ ਨੱਪ ਦਿੱਤੇ। ਇੱਧਰ ਮੈਂ ਤੁਹਾਨੂੰ ਆਪਣੇ ਦਿਖਾਉਂਦੀ ਚੁਕੰਦਰ, ਇਹ ਪਾਲਕ ਚੁਕੰਦਰ ਨਾਲ ਨਾਲ ਲੱਗੇ। ਇੱਧਰ ਆਪਣੀਆਂ ਲੱਗੀਆਂ ਹੋਈਆਂ ਜ਼ੁਕੀਨੀ, ਇਹ ਆਪਾਂ ਇੱਕ ਤੋੜਨੀ ਸੀਗੀ, ਅੱਜ ਮੈਂ ਬਣਾਉਣੀ ਆ। ਇਹ ਦੇਖੋ ਮੈਂ ਤੋੜ ਲਈ ਆ, ਲਗਭਗ 1.5 ਕਿਲੋ ਦੀ ਹੋਣੀ ਆ ਜ਼ੁਕੀਨੀ। ਤੇ ਬਾਕੀ ਇੱਧਰ ਹਜੇ ਕਾਫੀ ਲੱਗੀਆਂ ਹੋਈਆਂ ਆ, 4-5 ਵਾਰੀ ਬਣਾਉਣ ਜੋਗੀਆਂ ਦੇਖੋ ਹੈਗੀਆਂ। ਇੱਧਰ ਵੀ ਇੱਕ ਲੱਗੀ ਹੋਈ ਆ, ਇੱਧਰ ਵੀ ਆ ਇੱਕ, ਇੱਕ ਇੱਧਰ ਛੋਟੇ ਜਿਹੇ ਗਮਲੇ ਦੇ ਵਿੱਚ ਵੀ ਸੀਗੀ, ਦੇਖੋ ਛੋਟਾ ਜਿਹਾ ਗਮਲਾ ਆ 5-6 ਇੰਚੀ ਦਾ, ਉਹਦੇ ਵਿੱਚ ਆ ਦੋ ਲੱਗੀਆਂ ਹੋਈਆਂ ਤੁਸੀਂ ਦੇਖੋ। ਮਿੱਟੀ ਇਹਦੇ ਵਿੱਚ ਮਸੀਂ ਕਿੱਲੋ ਕੁ ਆ, ਮੈਂ ਸ਼ਾਇਦ ਅੱਗੇ ਵੀ ਇਹ ਵੀਡੀਓ ਪਾਈ ਸੀਗੀ। ਤੇ ਇੱਧਰ ਆਪਣੇ ਲੱਗੇ ਹੋਏ ਆ ਚੁਕੰਦਰ। ਇਹ ਗਾਜਰਾਂ, ਗਾਜਰਾਂ ਨੂੰ ਆਪਾਂ ਬਿਲਕੁਲ ਪਾਣੀ ਨਹੀਂ ਦਿੱਤਾ, ਕਿਉਂਕਿ ਗਾਜਰਾਂ ਨੂੰ ਜੇ ਪਾਣੀ ਦੇਵਾਂਗੇ ਤਾਂ ਜੜ੍ਹਾਂ ਜੀਆਂ ਵਾਲੀਆਂ ਗਾਜਰਾਂ ਬਣਨੀਆਂ, ਇਸ ਕਰਕੇ ਇਹਨੂੰ ਬਿਲਕੁਲ ਵੀ ਮੈਂ ਪਾਣੀ ਨਹੀਂ ਦਿੱਤਾ। ਤੇ ਗਾਜਰਾਂ ਦੇ ਵਿੱਚ ਨਾ ਮੈਂ ਇਸ ਤਰ੍ਹਾਂ ਦੇਖੋ ਮਿਰਚਾਂ ਦੇ ਬੂਟੇ ਲਗਾ ਦਿੱਤੇ ਆ। ਤੇ ਇਹ ਜਦੋਂ ਆਪਣੀਆਂ ਹੁਣ ਗਾਜਰਾਂ ਖਤਮ ਹੋ ਜਾਣੀਆਂ ਤੇ ਉਸ ਤੋਂ ਬਾਅਦ ਆਪਣੀਆਂ ਜਿਹੜੀਆਂ ਗਰਮੀਆਂ ਵਾਲੀਆਂ ਮਿਰਚਾਂ ਵਾ ਇਹ ਚੱਲ ਪੈਣੀਆਂ। ਮੈਂ ਸਾਰਿਆਂ ਦੇ ਵਿੱਚ ਹੀ ਦੋ ਦੋ ਬੂਟੇ ਇਸ ਤਰ੍ਹਾਂ ਮਿਰਚਾਂ ਦੇ ਜਿਹੜੇ ਉਹ ਲਗਾਤੇ ਆ। ਤੇ ਇੱਧਰ ਆਪਣੇ ਹੈਗੇ ਟਮਾਟਰ, ਇੱਧਰ ਬ੍ਰੋਕਲੀ, ਮੇਥੀ। ਮੇਥੀ ਦੇਖੋ ਤੁਸੀਂ ਮੀਂਹ ਦੇ ਨਾਲ ਜਿਹੜੀ ਕਿੰਨੀ ਸੋਹਣੀ ਹੋ ਗਈ ਆ। ਤੇ ਇਹ ਕਰੇਲੇ ਵੀ ਦੇਖੋ ਤੁਸੀਂ ਉੱਦਾਂ ਹੀ ਲੱਗੀ ਜਾ ਰਹੇ ਨੇ ਹੁਣ ਬੇਮੌਸਮੀ, ਕਿਉਂਕਿ ਹੁਣ ਇਹਨਾਂ ਦਾ ਮੌਸਮ ਤੇ ਹੈ ਨਹੀਂ ਆ ਤੇ ਵੇਲ ਸੁੱਕੀ ਨਹੀਂ ਹੈਗੀ, ਇਸ ਕਰਕੇ ਇਹ ਲੱਗੀ ਜਾ ਰਹੇ ਇੱਕ ਇੱਕ ਦੋ ਦੋ। ਇਹ ਮੈਂ ਧਨੀਆ ਲਗਾਇਆ ਸੀਗਾ ਇੱਧਰ, ਇਹ ਵੀ ਉੱਗਿਆ, ਹਫ਼ਤੇ ਤੋਂ ਉੱਤੇ ਹੀ ਹੋ ਗਿਆ ਲੱਗੇ ਨੂੰ, ਉੱਗ ਕੇ ਹੁਣ ਤਾਂ ਕਾਫੀ ਵੱਡਾ ਹੋ ਚੁੱਕਾ। ਇਹ ਇੱਕ ਆਪਣੇ ਲੌਕੀ ਦੀ ਵੇਲ ਲੱਗੀ ਹੋਈ ਆ, ਜੇ ਤਾਂ ਬਚ ਜੂਗੀ ਠੀਕ ਆ, ਨਹੀਂ ਤੇ ਫਿਰ ਗਰਮੀਆਂ ਦੇ ਵਿੱਚ ਆਪਾਂ ਹੋਰ ਲਗਾਵਾਂਗੇ। ਇੱਧਰੋਂ ਤੁਹਾਨੂੰ ਮੈਂ ਸਾਰਾ ਇੱਕ ਵਾਰੀ ਛੱਤ ਦਿਖਾਉਣੀ ਉੱਪਰਲੀ, ਫਿਰ ਮੈਂ ਤੁਹਾਨੂੰ ਥੱਲੇ ਵਾਲੀ ਛੱਤ ਵੀ ਦਿਖਾਉਣੀ ਜਾ ਕੇ, ਉੱਥੇ ਆਪਣੇ ਕਿਹੜੀ ਕਿਹੜੀ ਸਬਜ਼ੀ ਲੱਗੀ ਹੋਈ ਆ। ਇਹ ਟਮਾਟਰ ਦੇਖੋ ਤੁਸੀਂ ਲੱਗੇ ਹੋਏ, ਇਸ ਤਰ੍ਹਾਂ ਲੱਗ ਰਿਹਾ ਜਿੱਦਾਂ ਕਿ ਆਪਾਂ ਖੇਤ ਦੇ ਵਿੱਚ ਹੀ ਕਿਸੇ 'ਚ ਖੜੇ ਹੋਈਏ, ਮਤਲਬ ਇੰਨੀ ਹਰੀ ਭਰੀ ਛੱਤ ਹੋਈ ਪਈ ਆ। ਇਹ ਦੇਖੋ ਚੁਕੰਦਰ, ਦੇਖੋ ਚੁਕੰਦਰ ਕਿੰਨੇ ਸੋਹਣੇ, ਮਤਲਬ ਇਹਦੇ ਪੱਤੇ ਆ ਤੇ ਇਸ ਤਰ੍ਹਾਂ ਹੀ ਚੁਕੰਦਰ ਵੀ ਛੋਟੇ ਛੋਟੇ ਬਣਨੇ ਜਿਹੜੇ ਉਹ ਸਟਾਰਟ ਹੋ ਚੁੱਕੇ ਨੇ। ਉੱਧਰ ਏਡੇ ਏਡੇ ਚੁਕੰਦਰ ਬਣ ਗਏ ਆ, ਦੇਖੋ ਤੁਸੀਂ, ਆਹ ਦੇਖੋ। ਤੇ 5-6 ਦਿਨ ਦੇ ਤੱਕ ਇਹ ਵੀ ਜਿਹੜੇ ਤਿਆਰ ਹੋ ਜਾਣੇ ਨੇ। ਇਹ ਵਾਲੀ ਗੋਭੀ ਮੈਂ ਜਿਹੜੀ ਬਾਅਦ ਵਿੱਚ ਲਗਾਈ ਆ, ਇਹ ਹੁਣ ਛੋਟੇ ਛੋਟੇ ਬੂਟੇ ਆ ਹਲੇ। ਇਹ ਗੋਭੀ ਤਾਂ ਹੁਣ ਬਿਲਕੁਲ ਆਪਣੀ ਜਿਹੜੀ ਉਹ ਤਿਆਰ ਹੋ ਚੁੱਕੀ ਆ। ਇੱਧਰ ਹੈਗਾ ਆਪਣਾ ਲਸਣ, ਇਹ ਵਾਲੀ ਹੈਗੀ ਆ ਜੀ ਪੀਲੀ ਗਾਜਰ, ਉਧਰ ਲਾਲ ਗਾਜਰਾਂ ਨੇ, ਇਹ ਪੀਲੀ ਗਾਜਰ ਏ। ਹਜੇ ਇੰਨੀਆਂ ਨਹੀਂ ਬਣੀਆਂ ਗਾਜਰਾਂ, ਛੋਟੀਆਂ ਨੇ। ਇੱਧਰ ਆਪਣੇ ਹੈਗੀਆਂ ਜੀ ਮੂਲੀਆਂ, ਮੂਲੀ ਆਪਾਂ ਇੱਕ ਦੋ ਪੱਟ ਲੈਂਦੇ ਆ। ਮੂਲੀਆਂ ਤਾਂ ਹੁਣ ਬਣ ਗਈਆਂ ਇਸ ਤਰ੍ਹਾਂ, ਦੇਖੋ ਇਹ ਜਿਹੜੀਆਂ ਮੂਲੀਆਂ ਜਿਹੜੀਆਂ ਉਹ ਬਣ ਗਈਆਂ ਨੇ। ਦੋ ਤਿੰਨ ਪੱਟਣੀਆਂ ਨੇ ਮੈਂ, ਕਿਉਂਕਿ ਠੰਡ ਹੈਗੀ ਆ, ਧੁੰਦ ਬਹੁਤ ਪਈ ਹੋਈ ਆ ਤੇ ਇਸ ਕਰਕੇ ਮੂਲੀ ਇੰਨੀ ਜ਼ਿਆਦਾ ਖਾਧੀ ਨਹੀਂ ਜਾਂਦੀ। ਤੇ ਇਹ ਵੈਸੇ ਵੀ ਮੈਂ ਕਾਫੀ ਪਛੇਤੀਆਂ ਲਾਈਆਂ ਸੀ, ਇਸ ਕਰਕੇ ਹਲੇ ਇਹਨਾਂ ਨੇ ਮਹੀਨਾ ਕੁ ਜਿਹੜਾ ਹੈ ਉਹ ਕੱਢ ਦੇਣਾ ਮੂਲੀਆਂ ਨੇ, ਮਤਲਬ ਐਡੀ ਛੇਤੀ ਨਹੀਂ ਇਹ ਪੱਕਣੀਆਂ। ਵਿੱਚੋਂ ਵਿੱਚੋਂ ਆਪਾਂ ਇਸ ਤਰ੍ਹਾਂ ਦੇਖ ਕੇ ਦੋ ਤਿੰਨ ਪੱਟ ਲੈਣੀਆਂ, ਕਿਉਂਕਿ ਇੱਕ ਤਾਂ ਨਾ ਇਹ ਥੋੜ੍ਹੀਆਂ ਸੰਘਣੀਆਂ ਹੋ ਗਈਆਂ ਸੀ, ਇਸ ਕਰਕੇ ਜ਼ਿਆਦਾ ਮੋਟੀ ਨਹੀਂ ਹੋਈ ਮੂਲੀ।
ਚਲੋ, ਇਹ ਮੈਂ ਤਿੰਨ ਪੱਟ ਲਈਆਂ, ਇੱਕ ਮੈਂ ਇਹ ਤੋੜ ਲਈ ਆ ਜ਼ੁਕੀਨੀ, ਤੇ ਇੱਕ ਦੋ ਗੋਭੀ ਦੇ ਫੁੱਲ ਤੋੜਨੇ ਆ, ਉਹ ਆਪਾਂ ਥੱਲੇ ਜਾ ਕੇ ਤੋੜਦੇ ਆ। ਇਹ ਮੈਂ ਹੁਣ ਲੱਗੀ ਸੀ ਗੋਭੀ ਦੇ ਫੁੱਲ ਤੋੜਨੇ ਸੀ ਦੋ ਕੁ ਪਰੌਂਠੇ ਬਣਾਉਣ ਨੂੰ, ਤੇ ਦੋ ਆਪਾਂ ਤੋੜ ਲੈਨੇ ਆ। ਆ ਲਓ, ਇਹ ਮੈਂ ਗੋਭੀ ਦਾ ਫੁੱਲ ਤੋੜ ਲਿਆ ਇੱਕ, ਪੱਤੇ ਆਪਾਂ ਇਹਦੇ ਉਤਾਰ ਦਾਂਗੇ ਵੱਡੇ ਵੱਡੇ। ਤੇ ਹੁਣ ਚੱਲਦੇ ਆ ਥੱਲੇ ਵਾਲੀ ਛੱਤ ਤੇ, ਉੱਥੇ ਜਾ ਕੇ ਵੀ ਮੈਂ ਤੁਹਾਨੂੰ ਦਿਖਾਉਣੀ ਆ। ਕੁਛ ਆਪਣੀ ਬਰੋਕਲੀ ਲੱਗੀ ਹੋਈ ਆ ਤੇ ਕੁਛ ਫਲਾਂ ਵਾਲੇ ਬੂਟੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ ਕਾਗਜ਼ੀ ਨਿੰਬੂ ਦਿਖਾਉਣੀ ਆ। ਤੁਸੀਂ ਦੇਖੋ, ਛੋਟੇ ਜਿਹੇ ਬੂਟੇ ਨੂੰ ਨਾ ਨਿੰਬੂ ਤੁਸੀਂ ਦੇਖੋ ਕਿੰਨੇ ਲੱਗੇ ਹੋਏ। ਤੇ ਜੇ ਇਹਨੂੰ ਗਾਂਹ ਵਾਲਾ ਫਲ ਵੀ ਦੇਖੋ ਤੁਸੀਂ ਲੱਗਿਆ ਆ। ਇਹ ਜਿਹੜਾ ਗਰਮੀਆਂ 'ਚ ਫਲ ਤਿਆਰ ਹੋਣਾ ਨਾ, ਇਹ ਦੇਖੋ ਕਿੰਨਾ ਫਲ ਇਹਨੂੰ ਲੱਗਿਆ ਆ। ਤੇ ਹੁਣ ਥੋੜੀ ਧੁੱਪ ਵਗੈਰਾ ਲੱਗਦੀ ਆ ਤੇ ਫਿਰ ਆਪਾਂ ਇਹਨਾਂ ਨੂੰ ਜਿਹੜੀ ਖਾਦ ਵਗੈਰਾ ਉਹ ਪਾਉਂਦੇ ਆ। ਮੈਨੂੰ ਲੱਗਦਾ ਇਹਨੂੰ 25-30 ਨਿੰਬੂ ਹੋਣੇ ਆ, ਬੂਟਾ ਮਸੀਂ 2 ਫੁੱਟ ਦਾ ਹੀ ਹੋਣਾ ਇਹ, ਤੇ 25-30 ਦੇ ਕਰੀਬ ਜਿਹੜੇ ਇਹਨੂੰ ਨਿੰਬੂ ਉਹ ਲੱਗੇ ਹੋਏ। ਤੇ ਇੱਧਰ ਮੈਂ ਤੁਹਾਨੂੰ ਦਿਖਾਉਣੀ ਆ ਆਪਣੀ ਜਿਹੜੀ ਮੈਂ ਹੁਣ ਤਾਜ਼ੀ ਗੋਭੀ ਲਗਾਈ ਆ। ਇਹ ਡਰਮ ਆ, ਦੇਖੋ ਤੁਸੀਂ, ਕਣਕ ਵਾਲਾ ਡਰਮ ਸੀਗਾ ਤੇ ਉਹਨੂੰ ਕੱਟ ਕੇ ਤੇ ਇਹਦੇ ਵਿੱਚ ਮੈਂ ਪੱਤੇ ਤੇ ਥੋੜੀ ਜਿਹੀ ਮਿੱਟੀ ਭਰ ਕੇ ਤੇ ਇਸ ਤਰ੍ਹਾਂ ਗੋਭੀ ਦੇ ਫੁੱਲ ਜਿਹੜੇ 20 ਦੇ ਕਰੀਬ ਫੁੱਲ ਮੈਂ ਇਹਦੇ ਵਿੱਚ ਲਗਾਤੇ, ਤੇ ਬੜੀ ਵਧੀਆ ਤੁਸੀਂ ਦੇਖੋ ਇਹ ਵੀ ਚੱਲ ਪਏ ਆਪਣੇ ਗੋਭੀ ਦੇ ਫੁੱਲ। ਮਹੀਨੇ ਕੁ ਤੱਕ ਇਹ ਵੀ ਤਿਆਰ ਹੋ ਜਾਣੇ ਆ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਵਾਲੀ ਛੱਤ ਤੇ। ਹੁਣ ਮੈਂ ਆ ਗਈ ਜੀ ਆਪਣੀ ਥੱਲੇ ਵਾਲੀ ਛੱਤ ਤੇ, ਤੇ ਤੁਸੀਂ ਦੇਖੋ ਇੱਥੇ ਵੀ ਆਪਣੇ ਕਿੰਨੇ ਸੋਹਣੀ ਜਿਹੜੀ ਬਰੋਕਲੀ ਦੇ ਬੂਟੇ ਨੇ ਇਹ ਲੱਗੇ ਹੋਏ ਆ ਜੀ। ਜਿਹੜੇ ਆਪਣੇ ਹੁੰਦੀਆਂ ਟੋਕਰੀਆਂ ਹੁੰਦੀਆਂ ਨਾ ਫਲਾਂ ਵਾਲੀਆਂ, ਸੇਬ ਵਗੈਰਾ ਜਿਨ੍ਹਾਂ 'ਚ ਆਉਂਦੇ ਆ, ਉਹਨਾਂ ਦੇ ਵਿੱਚ ਮੈਂ ਅੱਧੀ ਪੱਤੇ ਤੇ ਅੱਧੀ ਮਿੱਟੀ ਪਾ ਕੇ ਉਹਨਾਂ 'ਚ ਪਾਲਕ ਲਗਾਈ ਹੋਈ ਆ। ਤੁਸੀਂ ਪਾਲਕ ਦੇ ਪੱਤੇ ਦੇਖੋ, ਮੈਨੂੰ ਲੱਗਦਾ ਵੀ ਇਦਾਂ ਦੀ ਪਾਲਕ ਸ਼ਾਇਦ ਜ਼ਮੀਨ ਤੇ ਵੀ ਨਹੀਂ ਹੋਣੀ ਕਿਸੇ ਦੇ। ਦੇਖੋ ਤੁਸੀਂ, ਮੈਨੂੰ ਲੱਗਦਾ 1.5-1.5, 2-2 ਫੁੱਟ ਜਿਹੜੀ ਪਾਲਕ ਉਹ ਵੱਡੀ ਹੋਈ ਪਈ ਆ। ਇਹਨਾਂ ਦੀ ਗਰੋਥ ਦੇਖੋ ਤੁਸੀਂ ਪਾਲਕ ਦੀ। ਆਹ ਦੇਖੋ ਤੁਸੀਂ, ਟੋਕਰੀ ਦੇ ਵਿੱਚ ਦੇਖੋ ਲੱਗੀ ਹੋਈ ਆ ਇਸ ਤਰ੍ਹਾਂ, ਇਹ ਇਸ ਟੋਕਰੀ 'ਚ ਪਾਲਕ ਲੱਗੀ ਹੋਈ ਆ। ਤੇ ਤੁਸੀਂ ਦੇਖੋ ਪਾਲਕ ਕਿੰਨੀ ਸੋਹਣੀ ਆ, ਹਰੇ ਬਿਲਕੁਲ ਪੱਤੇ ਆ, ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ ਹੈਗੀ ਇਹਨਾਂ ਨੂੰ। ਤੇ ਇੱਧਰ ਆਪਾਂ ਛੋਟੇ ਜਿਹੇ ਕੜਾਹੀਏ ਦੇ ਵਿੱਚ ਧਨੀਆ ਲਗਾਇਆ ਹੋਇਆ ਸੀ। ਇਹ ਕੜਾਹੀਆ ਮੇਰਾ ਦੇਖੋ ਟੁੱਟ ਗਿਆ ਸੀਗਾ, ਬਿਲਕੁਲ ਟੁੱਟਾ ਹੋਇਆ, ਤੇ ਇਹਦੇ ਵਿੱਚ ਮੈਂ ਧਨੀਆ ਲਗਾਤਾ ਮਿੱਟੀ ਪਾ ਕੇ, ਤੇ ਆਪਣਾ ਨਾਲੋਂ ਨਾਲ ਮਤਲਬ ਵਧੀਆ ਚੱਲ ਰਿਹਾ ਆ ਜਿੰਨਾ ਕੁ ਵਰਤਣਾ ਹੁੰਦਾ ਧਨੀਆ। ਇੱਧਰ ਆਲੂ ਲੱਗੇ ਹੋਏ ਨੇ ਦੋ ਕੁ, ਇਹ ਕੁਛ ਲਗਾਏ ਹੋਏ ਵਿੱਚ ਬੰਦ ਗੋਭੀ, ਇਹ ਸਰੋਂ ਆਪੇ ਹੀ ਉੱਗੀ ਹੋਈ ਆ। ਤੇ ਮੈਨੂੰ ਕੁਛ ਨਵਾਂ ਜਿਹਾ ਬੀਜ ਲੱਗਾ ਸੀ, ਇਸ ਕਰਕੇ ਮੈਂ ਇਹਨੂੰ ਛੱਡ ਦਿੱਤਾ। ਮੈਂ ਕਿਹਾ ਇਹਦਾ ਚਲੋ ਗਾਂਹ ਬੀਜ ਤਿਆਰ ਹੋ ਜਾਊਗਾ। ਤੇ ਇਹ ਵੀ ਟੋਕਰੀ ਦੇ ਵਿੱਚ ਤੁਸੀਂ ਦੇਖੋ ਜਿਹੜੀ ਆਪਣੀ ਗੋਭੀ ਲੱਗੀ ਹੋਈ ਆ। ਤੇ ਇੱਧਰ ਮੈਂ ਤੁਹਾਨੂੰ ਦਿਖਾਉਣੀ ਹੁਣ ਜੁੱਕੀ ਆਪਣੇ ਬਰੋਕਲੀ। ਬਰੋਕਲੀ ਦੇ ਵੀ ਦੇਖੋ ਇਸ ਤਰ੍ਹਾਂ ਫੁੱਲ ਜਿਹੜੇ ਉਹ ਲੱਗਣੇ ਸਟਾਰਟ ਹੋ ਗਏ ਆ। ਇਹ ਦੇਖੋ, ਇਹ ਫੁੱਲ ਕਾਫੀ ਵੱਡਾ ਹੋ ਚੁੱਕਾ। ਮਤਲਬ ਸਾਰਿਆਂ ਦੇ ਵਿੱਚ ਇਸ ਤਰ੍ਹਾਂ ਦੇਖੋ ਤੁਸੀਂ, ਜਿੱਦਾਂ ਥੋੜੀ ਥੋੜੀ ਅੱਗੇ ਪਿੱਛੇ ਕਰਕੇ ਲਾਈ ਸੀ ਤਾਂ ਕਿ ਇੱਕੋ ਵਾਰੀ ਨਾ ਤਿਆਰ ਹੋਵੇ ਗੋਭੀ, ਤੇ ਇਸ ਕਰਕੇ ਕੋਈ ਫੁੱਲ ਵੱਡਾ, ਕੋਈ ਛੋਟਾ। ਤੁਸੀਂ ਵੀ ਚਾਹੋ ਤਾਂ ਇਸ ਤਰ੍ਹਾਂ ਲਗਾ ਸਕਦੇ ਹੋ। 5-6 ਦਿਨ ਦਾ ਪਨੀਰੀ ਦਾ ਫਰਕ ਪਾ ਲਓ ਤੁਸੀਂ, ਕੁਛ ਅੱਜ ਲਗਾ ਦਿਓ, ਕੁਛ 3-4 ਦਿਨ ਬਾਅਦ ਲਗਾ ਦਿਓ। ਉਹਦੇ ਨਾਲ ਕੀ ਹੁੰਦਾ ਕਿ ਫਿਰ ਮਤਲਬ ਇੱਕੋ ਵਾਰੀ ਨਹੀਂ ਹੁੰਦੀ ਤੁਹਾਡੀ ਇਹ ਤਿਆਰ।
ਤੇ ਬ੍ਰੋਕਲੀ ਦਾ ਤੇ ਵੈਸੇ ਵੀ ਤੁਸੀਂ ਜਦੋਂ ਛੋਟਾ ਹੀ ਫੁੱਲ ਹੁੰਦਾ ਨਾ, ਉਹਨੂੰ ਤੋੜ ਲਓ ਤੇ ਉਸ ਤੋਂ ਬਾਅਦ ਉਹਦੇ ਥੱਲਿਓਂ ਲਗਭਗ 5-7 ਫੁੱਲ ਤੇ ਫਿਰ ਛੋਟੇ ਛੋਟੇ ਜਿਹੜੇ ਆ ਉਹ ਲੱਗ ਹੀ ਆਉਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਆਪਣਾ ਛੱਤ ਤੇ ਖੇਤ ਕਿੰਨਾ ਵਧੀਆ ਹੋਇਆ ਤੇ ਮਤਲਬ ਕਿੰਨੀ ਹਰਿਆਲੀ ਵੀ ਆ ਤੇ ਖਾਣ ਨੂੰ ਵੀ ਆਪਣੇ ਵਾਧੂ, ਮਤਲਬ ਇੱਥੋਂ ਸਰੀ ਜਾਂਦਾ ਨਾਲੋਂ ਨਾਲ। ਬ੍ਰੋਕਲੀ ਦੀ ਵੈਸੇ ਵੀ ਇੰਨੀ ਜ਼ਿਆਦਾ ਤਾਂ ਵਰਤੋਂ ਨਹੀਂ ਹੁੰਦੀ, ਅਸੀਂ ਤਾਂ ਨਹੀਂ ਇੰਨੀ ਜ਼ਿਆਦਾ ਵਰਤੋਂ ਕਰਦੇ ਤੇ ਮੈਗੀ 'ਚ ਪਾ ਲਈਦੀ ਆ ਜਾਂ ਆਪਾਂ ਵੈਸੇ ਸਬਜ਼ੀ ਮਤਲਬ ਘੱਟ ਖਾਂਦੇ ਅਸੀਂ ਇਹਦੀ। ਇਹ ਸੀ ਆਪਣਾ ਅੱਜ ਦਾ ਸਬਜ਼ੀਆਂ ਤੇ ਵੀਡੀਓ। ਤੁਸੀਂ ਵੀ ਚਾਹੋ ਤਾਂ ਆਪਣੀ ਛੱਤ ਦੇ ਉੱਤੇ ਇਸ ਤਰ੍ਹਾਂ ਸਬਜ਼ੀਆਂ ਲਗਾ ਸਕਦੇ ਹੋ, ਬਿਲਕੁਲ ਖੇਤ ਵਾਂਗੂ ਹੀ ਦੇਖੋ ਤੁਸੀਂ ਲੱਗ ਰਿਹਾ ਆ। ਤੇ ਜੇ ਤੁਸੀਂ ਨਾ ਥੱਲੇ ਟੋਕਰੀਆਂ ਦੇਖੋ ਤਾਂ ਤੁਸੀਂ ਕਹਿ ਨਹੀਂ ਸਕਦੇ ਵੀ ਇਹ ਛੱਤ ਤੇ ਲੱਗੀਆਂ ਹੋਣਗੀਆਂ। ਇੱਧਰ ਫਿਰ ਆਪਣੇ ਲੱਗੇ ਹੋਏ ਨਿੰਬੂ, ਕੁਛ ਫਲਾਂ ਵਾਲੇ ਬੂਟੇ ਇੱਧਰ ਲੱਗੇ ਹੋਏ ਨੇ। ਫਲਾਂ ਵਾਲੇ ਤੇ ਆਪਾਂ ਫਿਰ ਤੁਹਾਨੂੰ ਕਿਸੇ ਦਿਨ ਵੀਡੀਓ ਦਿਖਾਵਾਂਗੇ। ਅੱਜ ਆਪਣੀਆਂ ਇਕੱਲੀਆਂ ਸਬਜ਼ੀਆਂ ਆਪਾਂ ਤੁਹਾਨੂੰ ਦੱਸੀਆਂ ਵੀ ਤੁਸੀਂ ਛੱਤ ਤੇ ਕਿਸ ਤਰ੍ਹਾਂ ਲਗਾ ਸਕਦੇ ਹੋ। ਜੇ ਮੈਂ ਲਗਾ ਸਕਦੀ ਹਾਂ ਤਾਂ ਤੁਸੀਂ ਵੀ ਕੋਸ਼ਿਸ਼ ਕਰੋ ਤੇ ਤੁਸੀਂ ਵੀ ਜ਼ਰੂਰ ਲਗਾ ਸਕਦੇ ਹੋ। ਜਿਨ੍ਹਾਂ ਕੋਲ ਜ਼ਮੀਨ ਵਗੈਰਾ ਨਹੀਂ ਹੈਗੀ ਤੇ ਤੁਸੀਂ ਇਸ ਤਰ੍ਹਾਂ ਟੋਕਰੀਆਂ ਲੈ ਕੇ ਜਾਂ ਛੋਟੇ ਛੋਟੇ ਗਮਲੇ ਲੈ ਕੇ ਉਹਨਾਂ ਵਿੱਚ ਕੋਸ਼ਿਸ਼ ਕਰੋ ਵੀ ਜ਼ਿਆਦਾ ਜਿਹੜੇ ਪੱਤੇ ਆ ਉਹ ਪਾਓ, ਮਿੱਟੀ ਘੱਟ ਜਿੰਨੀ ਹੋ ਸਕੇ ਘੱਟ ਮਿੱਟੀ ਪਾਓ, ਪੱਤੇ ਪਾ ਕੇ ਤੇ ਤੁਸੀਂ ਇਸ ਤਰ੍ਹਾਂ ਪਨੀਰੀ ਲਿਆਣ ਕੇ ਤੇ ਲਗਾ ਸਕਦੇ ਹੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜੇ ਤੁਸੀਂ ਮੇਰੀ ਇੱਥੋਂ ਤੱਕ ਵੀਡੀਓ ਦੇਖੀ ਹੈ ਤਾਂ ਵੀਡੀਓ ਲਾਈਕ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ।